ਨੀ ਕਰਮੀ, ਨੀ ਕਰਮੀ।
ਹਾਂ ਬੇਬੇ।
ਨੀ ਇੱਥੇ ਬੈਠੀ ਆ, ਨੀ ਤੜਕੇ ਟੌਰਾਂ ਕੱਢ ਕੇ ਬਹਿ ਜਾਂਦੀ ਆ ਇਹ।
ਲੈ ਬੇਬੇ, ਫੇਰ ਕੀ ਆ, ਹੁਣ ਟੌਰਾਂ ਕੱਢਣ ਨੂੰ ਹੀ ਆ।
ਆਹ
ਤੂੰ ਵੀ ਤਾਂ ਚੱਪਲਾਂ ਨਾਲ ਜਰਾਬਾਂ ਪਾਈ ਫਿਰਦੀ ਆ ਨਾ।
ਨੀ ਮੇਰੇ ਤੋਂ ਨੀ ਆ ਬੂਟ ਬਲਾਟ ਜੇ ਤੁਹਾਡੇ ਪੈਂਦੇ। ਆਹ ਮੈਨੂੰ ਤਾਂ ਆਹੀ ਠੀਕ ਨੇ। ਅੱਗੇ ਆਉਂਦੀਆਂ ਸੀ ਫੋਮ ਦੀਆਂ ਬੂਟ ਜੇ ਮਿਲਦੇ ਹੁੰਦੇ ਸੀ, ਅਸੀਂ ਤਾਂ ਉਹੀ ਪਾ ਲੈਂਦੇ ਸੀ, ਉਹੀ ਗਰਮੀਆਂ 'ਚ ਪਾ ਲੈਣੇ, ਉਹੀ ਸਿਆਲਾਂ 'ਚ ਇੱਕ ਵਾਰ ਮਿਲਦੇ ਹੁੰਦੇ ਸੀ। ਆ ਤੁਹਾਡੇ ਤਾਂ ਨਵੇਂ ਨਵੇਂ ਚਰਿੱਤਰ ਨੇ, ਸਾਡੇ ਨਹੀਂ ਆਉਂਦੇ ਸੀ ਇਹ ਕੁਛ।
ਚੱਲ ਕੋਈ ਨਾ ਬੇਬੇ, ਟਾਈਮ ਟਾਈਮ ਦੀ ਗੱਲ ਆ।
ਨੀ ਮੇਰੀ ਗੱਲ ਸੁਣ।
ਹਾਂ।
ਆਹੋ ਸੱਚ, ਨੀ ਤੇਰੇ ਤੇ ਮੇਰੇ ਮੁੰਡੇ ਦੇ ਵਿਆਹ ਨੂੰ ਸਾਲ ਟੱਪ ਗਿਆ ਹਨਾ, ਪਤਾ ਹੀ ਨਹੀਂ ਲੱਗਿਆ ਕਿਵੇਂ ਸਾਲ ਲੰਘ ਗਿਆ।
ਤੁਹਾਡੇ ਹੀ ਦੇਖਦੇ ਦੇਖਦੇ ਟੱਪਿਆ ਹੋਣਾ ਬੇਬੇ। ਮੇਰਾ ਤਾਂ ਝਾੜੂ ਲਾਉਂਦੇ ਲਾਉਂਦੇ, ਕੱਪੜੇ ਧੋਂਦੇ ਧੋਂਦੇ, ਭਾਂਡੇ ਧੋਂਦੇ ਧੋਂਦੇ, ਜਵਾਕਾਂ ਦੀਆਂ ਪੋਟੀਆਂ ਸਾਫ਼ ਕਰਦੇ, ਜਵਾਕਾਂ ਨੂੰ ਪਾਲਦੇ ਪੋਸਦੇ, ਤੁਹਾਡੇ ਤਾਨੇ ਮਿਹਣੇ ਸਹਿੰਦੇ, ਮੇਰਾ ਤਾਂ ਐਂ ਟੱਪਿਆ। ਤੁਹਾਡਾ ਹੀ ਦੇਖਦੇ ਦੇਖਦੇ ਟੱਪ ਗਿਆ ਸਾਲ।
ਨੀ ਕੀ ਕਹੀ ਜਾਨੀ ਆ, ਮੈਨੂੰ ਨੀ ਸੁਣਦਾ ਕੁਛ।
ਕੁਝ ਨਹੀਂ, ਕੁਝ ਨਹੀਂ ਬੇਬੇ, ਮੈਂ ਤਾਂ ਕੁਝ ਨਹੀਂ ਕਿਹਾ।
ਨੀ ਕੁਛ ਤਾਂ ਕਹਿੰਦੀ ਸੀ ਤੂੰ।
ਉਹ ਤਾਂ ਮੈਂ ਕੁਝ ਨਹੀਂ ਕਹਿੰਦੀ ਸੀ, ਮੈਂ ਤਾਂ ਕਹਿੰਦੀ ਸੀ ਆਹੋ ਸਾਲ ਟੱਪ ਗਿਆ, ਸਾਲ ਟੱਪ ਗਿਆ, ਐਂ ਹੀ ਟੱਪ ਗਿਆ।
ਹਾਂ ਹਾਂ, ਸਾਲ ਟੱਪ ਗਿਆ, ਆਹੋ ਸਾਲ।
ਊਂ ਟੱਪ ਗਿਆ, ਊਂ ਟੱਪ ਗਿਆ।
ਨੀ ਮੇਰੀ ਗੱਲ ਸੁਣ, ਆਹ ਇੱਥੇ ਵਿਹਲੀ ਬੈਠੀ ਰਹਿੰਦੀ ਆ, ਕੋਈ ਜਾ ਕੇ ਕੰਮ ਧੰਦਾ ਕਰ ਲਾ।
ਹਾਏ ਰੱਬਾ, ਮੈਂ ਵਿਹਲੀ? ਬੇਬੇ ਦੱਸ, ਕਮਾਲ ਹੋ ਗਈ। ਸਵੇਰ ਤੋਂ ਰਾਤ ਤੱਕ ਤਾਂ ਮੈਂ ਸਾਰਾ ਕੰਮ ਕਰਦੀ ਆ, ਹਜੇ ਵੀ ਮੈਂ ਵਿਹਲੀ ਲੱਗਦੀ ਆ ਤੈਨੂੰ?
ਨੀ ਕਰਦੀ ਆ ਤੂੰ ਕੰਮ ਸਾਰੀ ਦਿਹਾੜੀ, ਦਿਨ ਤੇਰਾ ਤੈਨੂੰ ਪਤਾ ਮੈਨੂੰ। ਆ ਮੇਰੀ ਕੁੜੀ ਆਈ ਸੀ, 2 ਦਿਨ ਰਹਿ ਕੇ ਗਈ ਐ, ਪਤਾ ਵਿਚਾਰੀ ਨੇ ਕਿੰਨਾ ਕੰਮ ਕੀਤਾ।
ਹਾਏ ਹਾਏ ਰੱਬਾ, ਬੇਬੇ ਐਡਾ ਐਡਾ ਝੂਠ! ਉਹਨੇ ਤਾਂ ਪਾਣੀ ਦਾ ਗਲਾਸ ਚੱਕ ਕੇ ਨਹੀਂ ਪੀਤਾ, ਤੂੰ ਕਹਿੰਦੀ ਉਹ ਕੰਮ ਕਰਕੇ ਗਈ ਆ। ਮੈਂ ਤਾਂ ਤੇਰੇ ਤੇ ਹੈਰਾਨ ਆ।
ਜਾ ਨੀ ਤੂੰ ਚੁੱਪ ਕਰਕੇ ਬਹਿ ਜਾ, ਕੰਮ ਤਾਂ ਤੈਨੂੰ ਆਪ ਨੂੰ ਆਉਂਦਾ ਨਹੀਂ ਕੋਈ ਹੈ। ਉਹੀ ਬਸ ਆਹ ਨਾਲ ਸਬਜ਼ੀ ਸਬਜ਼ੀ ਚੱਜ ਦੀ ਬਣਾਇਆ ਕਰ, ਭੋਰਾ ਤੈਨੂੰ ਕੰਮ ਨਹੀਂ ਹੈਗਾ।
ਅੱਛਾ ਅੱਛਾ, ਮੈਨੂੰ ਕੰਮ ਨਹੀਂ ਕਰਨਾ ਆਉਂਦਾ ਹੈ?
ਆਹੋ, ਤੈਨੂੰ ਕੰਮ ਦਾ ਚੱਜ ਕਿੱਥੇ ਆ?
ਨਾ ਨਾ, ਹੋਰ ਤੁਹਾਨੂੰ ਹੀ ਚੱਜ ਆ ਸਾਰੇ ਕੰਮ ਕਰਨ ਦੇ।
ਨੀ ਜਾ, ਨੀ ਜਾ, ਤੂੰ ਪਹਿਲਾਂ ਜਾ ਕੇ ਆਟਾ ਗੁੰਨ ਲਾ।
ਮੈਨੂੰ ਕੰਮ ਨਹੀਂ ਕਰਨੇ ਆਉਂਦੇ।
ਗੱਲ ਸੁਣਨੀ ਮੇਰੀ?
ਹਾਂ।
ਆਟਾ ਮੇਰੇ ਵਰਗਾ ਗੁੰਨੀ, ਜਾ ਤੁਰ ਜਾ, ਆਟਾ ਗੁੰਨ ਜਾ ਕੇ।
ਅੱਛਾ ਅੱਛਾ, ਤੇਰੇ ਵਰਗਾ ਆਟਾ?
ਆਹੋ।
ਕੋਈ ਨਾ, ਤੇਰੇ ਵਰਗਾ ਹੀ ਗੁੰਨੂ ਆਟਾ। ਲੈ, ਦੋ ਕੁ ਦਿਨ ਕੁੜੀ ਨੇ ਇਹਦੀ ਨੇ ਆ ਕੇ ਡੱਕਾ ਦੂਰਾ ਕੀਤਾ ਨੀ, ਕਿਵੇਂ ਉਹਦੇ ਨੰਬਰ ਬਣਾਉਣ ਲੱਗੀ ਹੋਈ ਐ। ਮੈਨੂੰ ਕਹਿੰਦੀ ਐ, ਤੈਨੂੰ ਕੰਮ ਕਰਨ ਦਾ ਚੱਜ ਨਹੀਂ ਹੈਗਾ। ਕੋਈ ਨਾ, ਚੱਜ ਨਾਲ ਹੁਣ ਕੰਮ ਮੈਂ ਵੀ ਨਹੀਂ ਕਰਦੀ। ਆਟਾ ਗੁੰਨੂ ਇਹਨਾਂ ਦਾ। ਚੱਲ ਕਰਦੀ ਆ ਕੰਮ ਵਾਧੂ ਦਾ।
ਨੀ ਕਰਮੀ।
ਹਾਂ ਬੇਬੇ, ਹਾਂ ਬੇਬੇ, ਗੁੰਨ ਲਿਆ ਆਟਾ।
ਆ ਵੇਖ। ਨੀ ਆ ਕੀ?
ਦੇਖਿਆ ਬੇਬੇ, ਹੈਗਾ ਨਾ ਤੇਰੇ ਵਰਗਾ ਆਟਾ?
ਹਾਏ ਮੈਂ ਮਰ ਜਾ।